ਲਾਅ ਐਂਡ ਆਰਡਰ ਦੇ ਵਿੱਚ ਬਹੁਤ ਸਫਲਤਾ ਮਿਲੀ ਹੈ। ਖਾਸ ਤੌਰ ਤੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ 'ਚ ਦੋ ਸੌ ਦਸ ਵੱਡੇ, ਜਿਹਨੂੰ ਵੱਡੀਆਂ ਮੱਛੀਆਂ ਕਹਿੰਦੇ ਉਹ ਨੇ, ਉਨਾਨਵੇਂ ਸੌ ਪੈਂਤੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਤਿੰਨ ਸੌ ਪੈਂਤੀ ਕਰੋੜ ਰੁਪਏ ਦੀ ਕੀਮਤ ਵਾਲੀਆਂ ਪੰਜ ਸੌ ਇਕੱਤੀ ਜਾਇਦਾਦਾਂ ਵੀ ਜ਼ਬਤ ਕੀਤੀਆਂ। ਕਿਉਂਕਿ ਜਦੋਂ ਉਹ ਕਾਹਦੇ ਵਾਸਤੇ ਵੇਚਦੇ ਨਸ਼ਾ, ਵੀ ਸਾਡੇ ਕੋਲ ਜਾਇਦਾਦ ਬਣ ਜਾਊਗੀ, ਅਸੀਂ ਕੋਠੀਆਂ ਪਲਾਟ ਖਰੀਦ ਲਾਂਗੇ, ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜੇ ਕਿ ਨਾਲੇ ਤਾਂ ਜੇਲ੍ਹ ਹੋਊਗੀ ਤੇ ਨਾਲੇ ਉਹ ਜਿਹੜੀਆਂ ਪਾਪ ਦੀ ਕਮਾਈ ਦੀਆਂ ਖਰੀਦੀਆਂ ਹੋਈਆਂ ਜਾਇਦਾਦਾਂ ਨੇ ਉਹ ਵੀ ਸਰਕਾਰ ਲੈ ਜਾਊਗੀ, ਫਿਰ ਉਹਨਾਂ ਨੂੰ ਇਸ ਗੱਲ ਦਾ ਪਛਤਾਵਾ ਹੁੰਦਾ ਕਿ ਅਸੀਂ ਗਲਤ ਕੰਮਾਂ 'ਚ ਪਏ। ਲਗਭਗ ਗਿਆਰਾਂ ਸੌ ਕਿਲੋ ਹੈਰੋਇਨ ਬਰਾਮਦ ਕੀਤੀ, ਦੋ ਪੁਆਇੰਟ ਚੁਰਾਨਵੇਂ ਕਰੋੜ ਗੋਲੀਆਂ, ਕੈਪਸੂਲ, ਟੀਕੇ, ਨਸ਼ੀਲੀਆਂ ਸ਼ੀਸ਼ੀਆਂ, ਚੌਦਾਂ ਯਾਨੀ ਕਿ ਪੌਣੇ ਪੰਦਰਾਂ ਕਰੋੜ ਰੁਪਏ ਡਰੱਗ ਮਨੀ ਬਰਾਮਦ ਕੀਤੀ ਹੈ ਤੇ ਐਨ ਡੀ ਪੀ ਐਸ ਕੇਸਾਂ 'ਚ ਅੱਠ ਸੌ ਤਰਤਾਲੀ ਭਗੌੜੇ ਗ੍ਰਿਫਤਾਰ ਕੀਤੇ ਨੇ, ਕਿਉਂਕਿ ਆਪਣੀ ਬਾਰਡਰ ਸਟੇਟ ਹੈ, ਪੰਜ ਸੌ ਚੌਂਤੀ ਕਿਲੋਮੀਟਰ ਦੇ ਲਗਭਗ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ ਹੈ ਤੇ ਉਧਰੋਂ ਅਕਸਰ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਨੇ ਡਰੋਨ ਰਾਹੀਂ ਜਾਂ ਕਿਸੇ ਵੀ ਤਰੀਕੇ ਨਾਲ ਇੱਧਰ ਨਸ਼ਾ ਭੇਜਣ ਦੀਆਂ। ਸੋ ਸਾਡੀ ਪੰਜਾਬ ਪੁਲਿਸ ਬੀ ਐਸ ਐਫ ਨਾਲ ਮਿਲ ਕੇ ਬਹੁਤ ਇਸ ਮਾਮਲੇ 'ਚ ਸਤਰਕ ਰਹਿੰਦੀ ਹੈ, ਕਿਉਂਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਇਹ ਸਾਡਾ ਵਾਅਦਾ ਹੈ।